ਆਹ ਦੇਖੋ ਮਾਤਾ ਦੀਆਂ ਮੂਰਤੀਆਂ।
ਗਾਇਸ, ਸਤਿ ਸ੍ਰੀ ਅਕਾਲ, welcome to my new vlog. ਤੇ ਇੱਧਰ ਵੇਖੋ, ਇਹ ਗੁੱਸਾ ਕਰਦੇ ਪਏ ਨੇ ਆ ਲੋਕ। ਤੇ ਆ ਵੇਖੋ ਗੋਰੂ ਸਾਡਾ, ਗੋਰੇ, ਗੋਰੇ ਐਂ ਕਰੀਂ, ਐਂ, ਐਂ, ਐਂ ਕਰੀਂ। ਚਲੋ ਮੈਂ ਚੱਲਿਆ ਹੁਣ ਦੁਕਾਨ ਤੇ, ਠੀਕ ਹੈ। ਪੌਦੇ ਅੱਜ ਲਾ ਦੇਈਂ, ਠੀਕ ਹੈ ਨਾ? ਸੁਸਤੀ ਦੀ ਮਾਰੀ ਹੋਈ। ਹਾਂ, 4 ਦਿਨ ਹੋ ਗਏ ਨੇ। ਕਰਦੀ ਕੀ ਰਹੀ ਹੈ ਫਿਰ, 4 ਦਿਨ ਹੋ ਗਏ ਨਾ? ਤੂੰ ਕੀ ਕਰਦਾ ਰਿਹਾ ਈ? ਮੇਰਾ ਕੰਮ ਸੀ ਲਿਆ ਕੇ ਦੇਣੀ ਚੀਜ਼, ਤੈਨੂੰ ਲਿਆ ਕੇ ਦੇਤੀ ਹੈ, ਠੀਕ ਹੈ ਨਾ? ਅੱਗੇ ਦਾ ਕੰਮ ਤੂੰ ਆਪ ਕਰ ਹੁਣ। ਆਹੋ। ਅੱਧੀ ਸੁੱਤੀ ਪਈ, ਅੱਧੀ ਜਾਗਦੀ ਹੈ, ਅੱਧੀ ਵੀ ਨਹੀਂ ਜਾਗਦੀ, ਅੱਧੀ ਤੋਂ ਘੱਟ ਹੀ ਜਾਗਦੀ ਹੈ, ਜ਼ਿਆਦਾਤਰ ਸੁੱਤੀ ਪਈ ਹੈ ਇਹ। ਹੱਦ ਹੈ।
ਕੀ ਹੱਦ ਹੈ? ਕੋਈ ਹੱਦ ਨਹੀਂ ਹੈ।
ਹਾਂ, ਕੋਈ ਹੱਦ ਹੀ ਕੋਈ ਨਹੀਂ ਤੇਰੀ, ਹੱਦ ਹੀ ਕੋਈ ਨਹੀਂ। ਪੱਕੀ ਗੱਲ ਹੈ। ਹਾਂਜੀ, ਮੈਂ ਦੁਕਾਨ ਤੇ ਚਲਿਆ ਗਿਆ ਤੇ ਆਇਆ ਘਰੇ। ਮਨਪ੍ਰੀਤ ਹੋਰਾਂ ਨੇ ਕਰ ਲਈ ਤਿਆਰੀ, ਰਿਸ਼ਤੇਦਾਰੀ ਜਾਂਦੇ ਨੇ, ਉੱਥੇ ਲੈਂਟਰ ਪੈਣਾ ਹੈ ਤੇ ਬੁਲਾਇਆ, ਗਾਨਾ ਬੰਨ੍ਹ ਕੇ ਆਵੇਗੀ।
ਛੱਤ ਸਾਰਿਆਂ ਤੇ ਰੱਬ ਲਿਆਵੇ।
ਹਾਂ, ਸਭ ਦੇ ਸਿਰ ਤੇ ਰੱਬ ਛੱਤ ਦੇਵੇ, ਵਾਹਿਗੁਰੂ ਮਿਹਰਾਂ ਕਰੇ। ਚਲੋ ਚੱਲੀਏ।
ਜੀ, ਹੁਣ ਅਸੀਂ ਆ ਗਏ ਹਾਂ ਦੁਕਾਨ 'ਚ। ਮੰਮੀ ਲੈਣ ਲੱਗੇ ਨੇ ਗਾਨਾ, ਜਾਵਾਂਗੇ ਤਾਂ। ਆ ਦੇਖੋ, ਐਵੇਂ ਜਿਹਾ ਉਹਨਾਂ ਨੇ ਆਪਣੇ ਵਾਸਤੇ ਵੀ ਲਿੱਤਾ ਸੀਗਾ, ਮਤਲਬ ਥੋੜਾ ਜਿਹਾ ਆਟਾ ਹੈ।
300 ਵਾਲਾ।
ਹੋਰ ਤਾਂ ਵੀ ਹੈ।
ਇੱਕ ਲਿਪ ਬਾਮ।
ਕੀ ਹੈ? ਲਿਪ ਬਾਮ ਹੁੰਦੀ ਹੈ, ਲਿਪ ਬਾਮ।
ਜੀ, ਇਹ ਬਾਈ ਜੀ, ਅਸੀਂ ਅੱਡੇ ਤੇ ਆਏ ਸੀ, ਮਨਪ੍ਰੀਤ ਨੂੰ ਬੱਸ ਚੜ੍ਹਾਉਣ ਆਏ ਤੇ
ਬਲਵਿੰਦਰ ਸਿੰਘ ਬੋਲ ਰਿਹਾ ਜੀ। ਮਨਪ੍ਰੀਤ ਦੇ ਲਈ ਧੰਨਵਾਦ ਜੀ। ਮੈਂ ਫਿਰੋਜ਼ਪੁਰ ਜ਼ਿਲ੍ਹੇ ਤੋਂ ਆਇਆ ਜੀ। ਠੀਕ ਹੈ, ਵੀਰ ਜੀ ਨੂੰ ਮਿਲਿਆ, ਬਹੁਤ ਧੰਨਵਾਦ, ਖੁਸ਼ੀ ਹੋਈ ਮਿਲ ਕੇ ਜੀ ਦੋਵਾਂ ਜਣਿਆਂ ਨਾਲ। ਧੰਨਵਾਦ ਜੀ ਵੀਰ ਜੀ।
ਖੁਸ਼ ਰਹੋ ਜੀ, ਖੁਸ਼ ਰਹੋ ਮੇਰਾ ਵੀਰ। ਵਾਹਿਗੁਰੂ ਤੁਹਾਨੂੰ ਲੰਮੀਆਂ ਉਮਰਾਂ ਬਖਸ਼ੇ, ਹੱਸਦੇ ਵਸਦੇ ਰਹੋ ਮੇਰਾ ਵੀਰ। ਆਹੀ ਹੁੰਦਾ ਭੈਣ ਭਰਾਵਾਂ ਦਾ ਪਿਆਰ ਜੀ।
ਹਾਂਜੀ, ਧੰਨਵਾਦ ਜੀ। ਲੰਮੀ ਲੰਮੀ ਉਮਰ ਕਰੇ ਤੁਹਾਡੀ ਦੋਵਾਂ ਜੀਆਂ ਦੀ।
ਖੁਸ਼ ਰਹੋ ਜੀ ਵੀਰ ਜੀ, ਵਾਹਿਗੁਰੂ ਮਿਹਰਾਂ ਕਰੇ ਜੀ।
ਵਾਹਿਗੁਰੂ ਮਿਹਰ ਰੱਖੇ ਪਰਿਵਾਰ ਤੇ।
ਬੱਸ ਤਿਆਰ ਖੜੀ ਹੈ, ਤਾਂ ਉਦੋਂ ਕਰੋ ਇਕੱਠਾ ਸਾਰਾ ਕੁਝ ਤੇ ਚਲੋ ਜਾਓ। ਠੀਕ ਹੈ ਜੀ, ਚਲੋ ਜੀ। ਹਾਂ, ਮੈਂ ਬਾਈ ਨੂੰ ਮਿਲਿਆ ਇੱਥੇ, ਬਹੁਤ ਵਧੀਆ ਲੱਗਿਆ। ਤੇ ਤੁਸੀਂ ਚਲੋ, ਚੜ੍ਹੋ ਬੱਸ ਤੇ। ਠੀਕ ਹੈ ਜੀ, ਹੁਣ ਮੈਂ ਚੱਲਿਆ ਦੁਕਾਨ ਤੇ ਜੀ। ਚਲੋ ਠੀਕ ਹੈ ਵੀਰ ਜੀ।
ਠੀਕ ਹੈ ਵੀਰ ਜੀ।
ਖੁਸ਼ ਰਹੋ। ਲੈ ਲਿਆ ਆਪਾਂ ਗੋਰੂ ਵਾਸਤੇ ਖੀਰੇ ਜੀ, ਖੀਰੇ ਲੈ ਕੇ ਹੁਣ ਚੱਲਦੇ ਆਂ ਲੈਣ ਸੇਬ। ਗੋਰੂ ਖਾਵੇਗਾ ਸੇਬ। ਆ ਬੱਲੇ, ਲੈ ਕੇ ਨਾ ਫਿਰ 70 ਤੇ ਹੋ ਲੈਂਦਾ ਅੰਦਰ ਨੂੰ।
ਗੁਰੂ ਦੇਖੋ, ਆਪਦਾ ਬੈੱਡ ਇਹਨੇ ਸਪੈਸ਼ਲ ਮੱਲਿਆ ਹੋਇਆ ਵੀ ਆਹ ਬੈੱਡ ਮੇਰਾ ਹੀ ਹੈ, ਇੱਥੇ ਹੀ ਬਹਿ ਕੇ ਖਾਣਾ ਇਹਨੇ। ਇੱਥੇ ਨਾ ਸ਼ਾਮ ਨੂੰ ਜਾਗਰਣ ਹੈ ਸਾਡੇ ਅੱਜ ਪੜੋਸ 'ਚ, ਟੈਂਟ ਲੱਗਣ ਲੱਗ ਰਿਹਾ ਤੇ ਸ਼ਾਮ ਨੂੰ ਵਧੀਆ ਮਾਹੌਲ ਬਣੂਗਾ ਇੱਥੇ, ਬਹੁਤ ਸੰਗਤ ਆਊਗੀ ਸਾਰੀ, ਮਾਤਾ ਦਾ ਜਾਗਰਣ ਹੈ ਜੀ। ਲਓ ਜੀ, ਮੈਂ ਆ ਗਿਆ ਦੁਕਾਨ ਤੇ, ਭਾਈ ਸਾਹਿਬ ਜੀ ਦੁਕਾਨ ਤੇ ਹੈਗੇ ਸੀ, ਠੀਕ ਹੈ। ਬਾਈਆਂ ਦਾ ਇੰਨਾ ਸਾਥ ਮਿਲਦਾ ਯਾਰ, ਦੁਕਾਨ ਮੈਨੂੰ ਵਧਾਣੀ ਨਹੀਂ ਪੈਂਦੀ, ਨਹੀਂ ਤਾਂ ਦੁਕਾਨ ਵਧਾ ਕੇ ਜਾਓ। <laughs> ਠੀਕ ਹੈ। ਮੈਂ ਦੇਖਦਾ ਫਿਰਦਾ ਇੱਧਰ ਉੱਧਰ ਵਾ ਕਿੱਥੇ ਨੇ। ਤੇ ਤੁਸੀਂ ਲੇਟ ਕਿਉਂ ਹੋ ਗਏ ਇੰਨਾ? ਤੁਹਾਨੂੰ ਕਹਿ ਕੇ ਭੇਜਿਆ ਸੀ। ਹੈਂ?
ਰਹਿਣ ਦੀ ਸਲਾਹ ਨਹੀਂ, ਉੱਥੇ ਰਹਿਣ ਦੀ ਥਾਂ ਹੈਗੀ ਸੀ। ਸਾਰੇ ਤਾਂ ਉੱਥੇ ਆ ਰਹੇ ਸੀ ਤੇ।
ਕੌਣ ਕੌਣ ਆ ਰਹੇ ਸੀ? ਸਾਰੇ ਹੀ? ਚੱਲ ਚੱਲੀਏ ਘਰੇ ਫਿਰ। ਆਹ ਦੇਖੋ, ਸਜਾ ਰੱਖਿਆ ਪੂਰਾ ਸਾਰਾ।
ਅੱਜ ਹੈਗਾ ਜਾਗਰਣ।
ਹਾਂ ਹਾਂ, ਜਾਗਰਣ ਹੈ ਇੱਥੇ। ਚਲੋ ਫਿਰ ਆਵਾਂਗੇ ਨਾ, ਉਦੋਂ ਬਣਾਵਾਂਗੇ। ਅੰਦਰ ਵੀ ਵਧੀਆ ਸਾਰਾ ਬਣਾ ਰੱਖਿਆ। ਚਲੋ ਤੁਸੀਂ ਘਰੇ, ਮੈਂ ਜਾਣਾ ਦੁਕਾਨ ਤੇ। ਆ ਗਿਆ ਦੁਕਾਨ ਤੇ ਜੀ। ਲਾ ਰੱਖੇ ਬਾਬੇ ਡੇਰੇ। ਚਲੋ ਘਰੇ ਛੱਡ ਕੇ ਹੁਣ ਦੁਕਾਨ ਤੇ, ਘਰੇ ਜਾਣ ਦੀ ਬਾਬੇ ਰਾਹ ਨਹੀਂ ਹੈਗਾ ਉੱਥੇ। ਕਹਿੰਦੇ ਉਧਰੋਂ ਵਗ ਜਾਓ, ਇੱਧਰ ਰਸਤਾ ਨਹੀਂ ਹੈਗਾ।
ਅਰੇ ਲਾਤਾ ਕਿ ਪੰਡਾਲ?
ਲਾਤਾ, ਸਾਰਾ ਪੰਡਾਲ ਲਾਤਾ, ਉੱਥੇ ਹੈ ਹੀ ਨਹੀਂ ਰਸਤਾ ਜਾਣ ਦਾ। ਹਾਂ।
ਅਸੀਂ ਤਾਂ ਤਿਆਰ ਹੋ ਗਏ। ਮੰਮੀ ਜੀ, ਡੈਡੀ ਬੋਲਦੇ ਪਏ ਨੇ ਆਪਾਂ ਤਾਂ ਚੱਲੀਏ। ਡੈਡੀ ਤਾਂ ਉਧਰ ਘੁੰਮ ਕੇ ਆਣਗੇ।
ਆਪਾਂ ਚੱਲੀਏ?
ਹਾਂ।
ਮੈਂ ਵੀ ਉਹਨਾਂ ਨਾਲ ਘੁੰਮ ਕੇ ਬਹਿ ਜਾਵਾਂਗੀ।
ਲੈ, ਤੇ ਮੈਂ?
ਤੂੰ ਕੱਲੀ ਜਣੀ ਜਾ।
ਕੱਲੀ ਜਣੀ ਲੈ।
ਚੱਲ ਚੱਲੀਏ ਫਿਰ।
ਚਲੋ ਚਲੀਏ। ਤੁਹਾਨੂੰ ਪਤਾ ਹੀ ਹੈ ਅਸੀਂ ਜਾਣਾ, ਕਿੱਥੇ ਜਾਣਾ? ਕੀ? ਜਗਰਾਤੇ 'ਚ। ਚਲੋ ਮਿਲਦੇ ਆ ਤੁਹਾਨੂੰ ਉੱਧਰ। ਬਹੁਤ ਸੋਹਣਾ ਸਜਾਵਟ ਕਰ ਰੱਖੀ ਹੈ ਉਹਨਾਂ ਨੇ। ਹੁਣ ਅਸੀਂ ਆ ਗਏ ਆਂ ਮੰਡਪ 'ਚ, ਬਹੁਤ ਸੋਹਣਾ ਸਜਾ ਰੱਖਿਆ ਹੈ। ਅੱਗੇ ਮਾਤਾ ਦੀਆਂ ਮੂਰਤੀਆਂ ਰੱਖ ਰੱਖੀਆਂ ਨੇ। ਅਜੇ ਮਤਲਬ ਸਟਾਰਟ ਨਹੀਂ ਹੋਇਆ, ਸਾਰਾ ਖਾਣ ਪੀਣ ਕਰਦੇ ਪਏ ਨੇ। ਅੱਗੇ ਮਾਤਾ ਦੀਆਂ ਮੂਰਤੀਆਂ ਲੱਗੀਆਂ ਹੋਈਆਂ ਨੇ। ਆਹ ਦੇਖੋ ਮਾਤਾ ਦੀਆਂ ਮੂਰਤੀਆਂ। ਇੱਥੇ ਦਾਦੂ ਜੀ ਬੈਠੇ ਹੋਏ ਨੇ ਆਪਣੇ ਦੋਸਤ ਨਾਲ। ਸਤਿ ਸ਼੍ਰੀ ਅਕਾਲ। ਤੇ ਚੁੱਲ੍ਹੇ ਤੇ ਦੁੱਧ ਦਾ ਕੰਮ ਕਰਦੇ ਹੁੰਦੇ ਸੀ।
ਅੱਛਾ। ਗੱਡੀਆਂ ਤਾਂ ਬਹੁਤ ਪਿੱਛੇ ਰਹੀਆਂ।
ਅੱਛਾ ਜੀ, ਆ ਗਿਆ ਖਾਣ ਪੀਣ ਦੇ ਇਲਾਕੇ 'ਚ, ਬਹੁਤ ਸਾਰੇ ਲੋਕ ਬੈਠੇ ਹੋਏ ਨੇ।
ਆ ਦੇਖੋ, ਅੱਗੇ ਅੱਗੇ ਤੱਕ ਭੀੜ ਹੀ ਭੀੜ ਹੈਗੀ ਹੈ। ਚਲੋ, ਮਾਤਾ ਜੀ ਦਾ ਆਸ਼ੀਰਵਾਦ ਲੈਣ ਆਏ ਨੇ ਸਾਰੇ। ਹੈਗੇ ਨੇ ਸਾਡੇ ਲੱਡੂ ਗੋਪਾਲ, ਬਹੁਤ ਕਿਊਟ ਹੈਗੇ ਨੇ। ਬਣਦੇ ਪਏ ਨੇ ਸਾਡੇ ਦਹੀਂ ਭੱਲੇ। ਅਸੀਂ ਲੱਡੂ ਗੋਪਾਲ ਜੀ ਨੂੰ ਰੱਖਣ ਜਾਂਦੇ ਪਏ ਹਾਂ ਮਾਤਾ ਜੀ ਦੀ ਮੂਰਤੀ ਦੇ ਸਾਹਮਣੇ।
ਚਲੋ ਜਾਓ, ਖਾ ਪੀਓ। ਤੁਸੀਂ ਆਪਦੀ ਪੇਟ ਪੂਜਾ ਕਰਿਓ, ਠੀਕ ਹੈ? ਇੱਥੇ ਖਾਣ ਪੀਣ ਦਾ ਸਮਾਨ ਲੱਗ ਰਿਹਾ ਹੈ, ਸਾਰੇ ਖਾਈ ਪੀ ਜਾਂਦੇ ਇੱਥੇ ਕਰਦੇ ਆ। ਮੈਂ ਵੀ ਮੰਗਾਇਆ ਮਨਪ੍ਰੀਤ ਤੋਂ, ਮੈਂ ਮੈਨੂੰ ਵੀ ਲਿਆ ਦੇ ਕੁਝ ਖਾਣ ਨੂੰ। ਰੌਣਕ ਲਾ ਦਿੰਦੇ ਨੇ ਵਧੀਆ।
ਉਹਦਾ ਧੱਕਾ ਹੀ ਕਰੀ ਜਾਂਦਾ ਹੈ।
ਮੌਸਮ ਦਾ ਪਰ
ਕਰ ਤਾਂ ਪਿੱਛੇ ਨਾ ਚਕਾਈ।
ਹਾਂਜੀ, ਮੈਂ ਆ ਗਿਆ ਘਰੇ ਤੇ ਟਾਈਮ ਹੋ ਗਿਆ ਤਕਰੀਬਨ 3:30 ਦਾ ਟਾਈਮ ਹੋ ਰਿਹਾ ਜੀ। ਹਾਂ, 3:30 ਦਾ ਟਾਈਮ ਹੋ ਗਿਆ। ਹੁਣ ਆਪਾਂ ਕਰਦੇ ਹਾਂ ਆਰਾਮ। ਜੇ ਤੁਹਾਨੂੰ ਵਲੌਗ ਪਸੰਦ ਆਇਆ ਹੋਵੇ ਤਾਂ ਸ਼ੇਅਰ ਕਰ ਦਿਓ। ਮਿਲਦੇ ਹਾਂ ਨੈਕਸਟ ਵਲੌਗ 'ਚ। ਬਾਏ।